ਸਾਹਿਬ ਜਿਨ੍ਹਾਂ ਨੇ ਸਾਡੇ ਦੋ ਵਿਧਾਨ ਸਭਾ ਦੇ ਸੈਸ਼ਨ ਅਸਲ ਲਾਏ। ਪਹਿਲਾਂ ਸ਼ੁਰੂਆਤ ਵਿੱਚ ਜੋ ਕੱਲ ਘਟਨਾ ਕ੍ਰਮ ਹੋਇਆ, ਬੁਰਸ਼ਾਗਰਦੀ ਦਾ ਨਾਚ ਹੋਇਆ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ, ਸਾਡੀਆਂ ਸਤਿਕਾਰਯੋਗ ਭੈਣਾਂ ਨੂੰ ਘੜੀਸਿਆ ਗਿਆ, ਵਾਲ ਪੁੱਟੇ ਗਏ, ਚੁੰਨੀਆਂ ਲਾਹੀਆਂ ਗਈਆਂ, ਜਿਹੜੇ ਗੁਰਸਿੱਖ ਸਾਡੇ ਮੈਂਬਰ ਉਹਨਾਂ ਦੀਆਂ ਦਸਤਾਰਾਂ ਲਾਹੀਆਂ ਗਈਆਂ, ਜੋ ਉਹਨਾਂ ਦੇ ਨਾਲ ਗਾਲੀ ਗਲੋਚ ਕੀਤਾ ਗਿਆ। ਸਪੀਕਰ ਸਾਹਿਬ, ਮੈਂ ਪ੍ਰਸਤਾਵ ਰੱਖਦਾ, ਅਗਰ ਸਾਰੇ ਸਦਨ ਨੂੰ ਮਨਜ਼ੂਰ ਹੋਵੇ, ਕਿ ਨਾ ਸਿਰਫ ਅੱਜ ਦੇ ਦਿਨ ਵਾਸਤੇ ਬਲਕਿ ਆਉਣ ਵਾਲੇ ਅਗਲੇ ਸੈਸ਼ਨ ਵਾਸਤੇ ਵੀ ਆ ਜਿਹੜਾ ਪੱਖਪਾਤੀ ਸਪੀਕਰ ਹੈ ਰਾਣਾ ਕੇਪੀ ਸਿੰਘ, ਜਿਹਦਾ ਜਵਾਈ ਆ ਜਿਹੜਾ ਰੇਤ ਬਜਰੀ ਮਾਫੀਆ ਦੇ ਵਿੱਚ ਇਨਵੋਲਵਡ ਆ, ਔਰ ਆ ਜਿਹੜਾ ਮਾਫੀਆ ਰੇਤਾ ਤੇ ਜ਼ਮੀਨ ਦਾ ਜਿਹਦਾ ਬਹਾਦਰ ਨੇਪਾਲ ਤੋਂ ਆਣ ਕੇ ਸਭ ਤੋਂ ਮਹਿੰਗੀਆਂ ਖੱਡਾਂ ਲੈ ਗਿਆ, ਅਤੇ ਆ ਜਿਹੜਾ ਰਜਵਾੜਾ ਜਿਹਦੇ ਕਹਿਣ ਤੇ ਸਾਰਿਆਂ ਦੀਆਂ ਆਵਾਜ਼ਾਂ ਬੰਦ ਕੀਤੀਆਂ ਗਈਆਂ, ਇਹਨਾਂ ਤਿੰਨਾਂ ਨੂੰ ਅੱਜ ਅਗਰ ਤੁਹਾਨੂੰ ਪ੍ਰਸਤਾਵ ਮਨਜ਼ੂਰ ਹੋਵੇ, ਅੱਜ ਵਾਸਤੇ ਵੀ ਤੇ ਅਗਲੇ ਸੈਸ਼ਨ ਵਾਸਤੇ ਵੀ ਸਸਪੈਂਡ ਕਰਨ ਦਾ ਮੈਂ ਪ੍ਰਸਤਾਵ ਰੱਖਦਾ। ਸਪੀਕਰ ਸਾਹਿਬ, ਜੇ ਤੁਸੀਂ ਮਨਜ਼ੂਰ ਕਰਦੇ ਹੋ ਤੇ ਮੈਂਬਰ ਸਾਰੇ ਪ੍ਰਵਾਨਗੀ ਦੇਣ ਇਹਨਾਂ ਨੂੰ ਅੱਜ ਵਾਸਤੇ।
ਜੋ ਮਤਾ ਰੱਖਿਆ ਗਿਆ, ਜਿਹੜੇ ਉਹਦੇ ਹੱਕ ਦੇ ਵਿੱਚ ਨੇ ਉਹ ਹਾਂ ਕਹਿਣ, ਜਿਹੜੇ ਉਹਦੇ ਖਿਲਾਫ ਹੈ ਉਹ ਨਾ ਕਹਿਣ। ਹਾਂ ਪੱਖ ਦੀ ਜਿੱਤ ਹੋਈ, ਹਾਂ ਪੱਖ ਦੀ ਜਿੱਤ ਹੋਈ। ਇੱਕ ਹੋਰ।
ਤੁਸੀਂ ਸਪੀਕਰ ਸਾਹਿਬ ਵਧਾਈ ਦੇ ਪਾਤਰ ਹੋ ਕਿ ਤੁਸੀਂ ਅੱਜ ਪੰਜਾਬ ਦੇ ਵਿੱਚ ਜਮਹੂਰੀਅਤ ਬਹਾਲ ਕੀਤੀ ਆ, ਵਿਧਾਨ ਸਭਾ ਦੇ ਵਿੱਚ ਇਨਸਾਫ ਪਸੰਦੀ ਦਾ ਰਾਜ ਬਹਾਲ ਕੀਤਾ। ਤੁਸੀਂ ਤੇ ਸਾਰੇ ਸਦਨ ਦੇ ਮੈਂਬਰ ਵਧਾਈ ਦੇ ਪਾਤਰ ਹੋ। ਔਰ ਜਿਹੜਾ ਕੱਲ ਜੋ ਡਰਾਮਾ ਹੋਇਆ, ਉਹਦੇ ਵਿੱਚ ਕੁਝ ਅਕਾਲੀ ਆਗੂਆਂ ਨੇ ਜੋ ਦਸਤਾਰ ਚੁੱਕ ਕੇ ਔਰ ਜਿਸ ਢੰਗ ਦੇ ਨਾਲ ਸਾਰੀ ਪੇਸ਼ਕਸ਼ ਹੋਈ, ਜਿੱਥੋਂ ਤੱਕ ਇਨਸਾਨੀ ਪੱਖ ਹੈ, ਅਸੀਂ ਉਹਨਾਂ ਗੱਲਾਂ ਦਾ ਸਵਾਗਤ ਕਰਦੇ ਹਾਂ। ਲੇਕਿਨ ਮੈਂ ਇੱਥੇ ਸਾਰੇ ਮੀਡੀਆ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਇਸ ਗੱਲ ਨੂੰ ਕਲੀਅਰ ਕਰ ਦੇਣਾ ਚਾਹੁੰਦਾ ਵਾਂ ਕਿ ਸਾਡਾ ਜਿਹੜਾ ਅਲਾਇੰਸ ਆ, ਆਮ ਆਦਮੀ ਪਾਰਟੀ ਤੇ ਲੋਕ ਇਨਸਾਫ ਪਾਰਟੀ, ਇਹ ਦੋਨਾਂ ਰਵਾਇਤੀ ਭ੍ਰਿਸ਼ਟ ਪਾਰਟੀਆਂ ਤੋਂ ਇਕੁਈ ਡਿਸਟੈਂਸ ਬਣਾ ਕੇ ਰੱਖੇਗਾ, ਬਰਾਬਰ ਦਾ ਫਰਕ, ਬਰਾਬਰ ਦਾ ਡਿਸਟੈਂਸ ਬਣਾ ਕੇ ਰੱਖੇਗਾ, ਕਿਉਂਕਿ ਸਾਡਾ ਮੰਨਣਾ ਵਾ ਕਿ ਜੋ ਅੱਜ ਕਾਂਗਰਸ ਕਰ ਰਹੀ ਆ, ਮਾਫੀਆ ਦਾ ਰਾਜ, ਰੇਤਾ ਬਜਰੀ, ਜ਼ਮੀਨ, ਟਰਾਂਸਪੋਰਟ, ਠੇਕੇ, ਇਹੀ ਕੰਮ ਅਕਾਲੀਆਂ ਨੇ ਪਿਛਲੇ 10 ਸਾਲ ਇਸ ਦੀ ਲੁੱਟ ਕੀਤੀ। ਔਰ ਜਿਹੜੀ ਰਾਜੇ ਵੜਿੰਗ ਨੇ ਇੱਕ ਪਖੰਡੀ ਹੱਟੀ ਲਾਈ ਸੀ, ਰਾਜੇ ਵੜਿੰਗ ਨੇ ਅੱਜ ਤੋਂ 3 ਦਿਨ ਪਹਿਲਾਂ ਪਖੰਡੀ ਹੱਟੀ, ਕਿਉਂਕਿ ਉਸੇ ਹੀ ਹੱਟੀ ਤੇ ਕਾਂਗਰਸ ਦੇ ਮਾਫੀਆ ਨੇ ਕੀਤਾ ਬਾਦਲਾਂ ਦੀ। ਇੱਕ ਵਾਰੀ ਮੈਨੂੰ ਪੜ੍ਹ ਲੈਣ ਦਿਓ ਦੁਬਾਰਾ। ਕਾਂਗਰਸ ਦੀ ਮਾਫੀਆ ਨੇ ਕੀਤਾ ਬਾਦਲਾਂ ਦੀ ਹੱਟੀ ਤੇ 3 ਮਹੀਨਿਆਂ 'ਚ ਜੋ Akali Dal ਕਰਦਾ ਸੀਗਾ, ਉਹ ਰਾਜੇ ਵੜਿੰਗ ਦੀ ਪਾਰਟੀ ਨੇ, ਅਮਰਿੰਦਰ ਸਿੰਘ ਨੇ, ਰਾਣੇ ਗੁਰਜੀਤ ਨੇ, ਸਪੀਕਰ ਰਾਣੇ ਕੇਪੀ ਨੇ ਉਹਨਾਂ ਗੱਲਾਂ ਦੇ ਉੱਤੇ 3 ਮਹੀਨਿਆਂ 'ਚ ਕਬਜ਼ਾ ਕਰਤਾ। ਇਸ ਲਈ ਉਹ ਕਹਿੰਦੇ ਨੇ, ਜਿਹੜੀ ਗੱਲ ਬੈਂਸ ਸਾਹਿਬ ਕਹਿੰਦੇ ਅਕਸਰ, ਨੱਥਾ ਸਿੰਘ ਐਂਡ ਪ੍ਰੇਮ ਸਿੰਘ, ਨੱਥਾ ਸਿੰਘ ਪ੍ਰੇਮ ਸਿੰਘ, ਇਹ ਦੋਨੋਂ ਪਾਰਟੀਆਂ ਇੱਕੋ ਹੀ ਥੈਲੀ ਦੇ ਚੱਟੇ ਵੱਟੇ, ਇੱਕੋ ਹੀ ਥੈਲੀ ਦੇ ਚੱਟੇ ਵੱਟੇ, ਇੱਕੋ ਥੈਲੀ ਦੇ ਚੱਟੇ ਵੱਟੇ। ਇਸ ਲਈ ਅੱਜ ਜੋ ਸਾਡਾ ਅਧਿਕਾਰ ਖੋਹਿਆ ਗਿਆ, ਸਾਨੂੰ ਮਜਬੂਰੀ ਜਾਣ ਕੇ ਆਹ ਸਾਰੀ ਹੱਟੀ ਲਾਉਣੀ ਪਈ ਤਾਂ ਕਿ ਪੰਜਾਬ ਦੇ ਲੋਕਾਂ ਨੂੰ, ਕਿਉਂਕਿ ਅੰਦਰ ਤਾਂ ਸਾਨੂੰ ਬੋਲਣ ਨਹੀਂ ਦਿੱਤਾ ਜਾ ਰਿਹਾ, ਤਾਂ ਕਿ ਦਿੱਤਾ ਜਾਵੇ। ਦਲਿਤਾਂ ਦੇ ਨਾਲ ਬੜਾ ਦੁਰਵਿਵਹਾਰ ਕੀਤਾ, ਸਾਡੇ ਮੈਂਬਰਸ ਆਪ ਦੱਸਣਗੇ। ਸਪੀਕਰ ਸਾਹਿਬ, ਮੈਂ ਬਹੁਤ ਰਿਣੀ ਹਾਂ ਕਿ ਤੁਸੀਂ ਸਾਨੂੰ ਇੰਨਾ ਟਾਈਮ ਦਿੱਤਾ। ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਆਪਣੀ ਗੱਲ ਇੱਥੇ ਹੀ ਸਮਾਪਤ ਕਰਦਾ। ਸ਼ੁਕਰੀਆ।